ਸ਼੍ਰੀ ਗੁਰੂ ਰਾਮਦਾਸ ਜੀ ਦਰਬਾਰ ਲਾਈ ਬੈਠੇ ਸਨ ਕਿ ਉਹਨਾਂ ਦੇ ਤਾਏ ਦਾ ਪੁੱਤਰ ਸਿਹਾਰੀ ਮੱਲ ਆਇਆ। ਉਸ ਨੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀਓ, ਸਾਡੇ ਪੁੱਤਰ ਦਾ ਵਿਆਹ ਹੈ, ਇਸ ਮੌਕੇ ਤੇ ਤੁਸੀਂ ਸਾਡੇ ਕੋਲ ਆਵੋ ਅਤੇ ਸਾਡਾ ਮਾਣ ਵਧਾਓ। ਗੁਰੂ ਜੀ ਕਹਿਣ ਲੱਗੇ, ਸਾਡਾ ਤੁਹਾਡੇ ਨਾਲ ਜਾਣਾ ਔਖਾ ਹੈ ਕਿਉਂਕਿ ਸਾਡੇ ਨਾਲ ਕਾਫੀ ਸੰਗਤਾਂ ਹਨ। ਇਸ ਤਰ੍ਹਾਂ ਸਾਡੇ ਜਾਣ ਨਾਲ ਕਾਫੀ ਔਖਿਆਈ ਆਪ ਜੀ ਨੂੰ ਹੋਵੇਗੀ। ਅਸੀਂ ਸੰਗਤਾਂ ਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੇ। ਇਹ ਉੱਤਰ ਸੁਣ ਕੇ ਸਿਹਾਰੀ ਮੱਲ ਨੇ ਬੇਨਤੀ ਕੀਤੀ ਕਿ ਜੇ ਆਪ ਨਹੀਂ ਜਾ ਸਕਦੇ ਤਾਂ ਤੁਸੀਂ ਆਪਣੇ ਸਪੁੱਤਰ ਨੂੰ ਹੀ ਭੇਜ ਦਿਓ ਤਾਂ ਕਿ ਸਾਡਾ ਵੀ ਰਿਸ਼ਤੇਦਾਰਾਂ ਵਿੱਚ ਮਾਣ ਰਹਿ ਸਕੇ। ਗੁਰੂ ਜੀ ਨੇ ਪ੍ਰਵਾਨ ਕਰਦੇ ਹੋਏ ਵੱਡੇ ਪੁੱਤਰ ਬਾਬਾ ਪ੍ਰਿਥੀ ਚੰਦ ਨੂੰ ਕਿਹਾ, ਪਰੰਤੂ ਉਹ ਬੜਾ ਲਾਲਚੀ ਸੀ। ਪੁੱਤਰ, ਤਾਏ ਜੀ ਨਾਲ ਲਾਹੌਰ ਜਾਵੋ ਅਤੇ ਵਿਆਹ ਦੀਆਂ ਰੀਤਾਂ ਰਸਮਾਂ ਵਿੱਚ ਹਿੱਸਾ ਪਾ ਕੇ ਆਵੋ। ਇਸ ਤੇ ਉਸਨੇ ਸੋਚਿਆ ਕਿ ਜੇ ਮੈਂ ਗੁਰੂ ਜੀ ਦੀ ਨਜ਼ਰਾਂ ਤੋਂ ਓਹਲੇ ਹੋ ਗਿਆ ਤਾਂ ਉਹ ਗੁਰੂ ਗੱਦੀ ਕਿਤੇ ਗੁਰੂ ਅਰਜਨ ਦੇਵ ਜੀ ਨੂੰ ਨਾ ਦੇ ਦੇਣ। ਇਹ ਸੋਚ ਕੇ ਉਹਨਾਂ ਨੇ ਜਾਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ, ਇਹ ਸੰਗਤਾਂ ਦੀ ਸੇਵਾ ਸੰਭਾਲ ਜੋ ਮੈਂ ਕਰ ਰਿਹਾ ਹਾਂ, ਇਹ ਕਿਵੇਂ ਹੋਵੇਗੀ? ਮੈਂ ਇਸ ਨੂੰ ਛੱਡ ਕੇ ਕਿਤੇ ਨਹੀਂ ਜਾਣਾ। ਇਸ ਤੇ ਗੁਰੂ ਜੀ ਨੇ ਆਪਣੇ ਦੂਜੇ ਪੁੱਤਰ ਮਹਾਦੇਵ ਨੂੰ ਕਿਹਾ, ਪੁੱਤਰ, ਤਾਇਆ ਜੀ ਨਾਲ ਲਾਹੌਰ ਜਾਵੋ ਅਤੇ ਵਿਆਹ ਦੀਆਂ ਰੀਤਾਂ ਰਸਮਾਂ ਵਿੱਚ ਹਿੱਸਾ ਪਾਵੋ। ਉਸਨੇ ਵੀ ਇਨਕਾਰ ਕਰ ਦਿੱਤਾ ਤੇ ਕਿਹਾ, ਅਸਾਂ ਵਿਆਹ ਦੇ ਧੰਦਿਆਂ ਤੋਂ ਕੀ ਲੈਣਾ, ਅਸਾਂ ਤਾਂ ਅਲਸਮਸਤ ਹਾਂ, ਦੁਨਿਆਵੀ ਧੰਦਿਆਂ ਤੋਂ ਅਸੀਂ ਦੂਰ ਹਾਂ, ਇਸ ਸੇਵਾ ਤੋਂ ਅਸੀਂ ਅਸਮਰੱਥ ਹਾਂ। ਇਸ ਤੇ ਗੁਰੂ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਕਿਹਾ। ਉਹ ਸਤ ਬਚਨ ਕਹਿ ਕੇ ਤਿਆਰ ਹੋ ਗਏ। ਗੁਰੂ ਜੀ ਨੇ ਹੁਕਮ ਕੀਤਾ ਕਿ ਵਿਆਹ ਤੋਂ ਪਿੱਛੋਂ ਤੁਸੀਂ ਉੱਥੇ ਹੀ ਰਹਿਣਾ ਹੈ, ਜਦ ਤੱਕ ਅਸੀਂ ਨਹੀਂ ਬੁਲਾਵਾਂਗੇ ਉੱਥੇ ਰਹਿਣਾ ਹੈ ਅਤੇ ਸੰਗਤਾਂ ਵਿੱਚ ਗੁਰਮਤਿ ਦਾ ਪ੍ਰਚਾਰ ਕਰਨਾ ਹੈ, ਆਪ ਨਾਮ ਜਪਣਾ ਹੈ ਤੇ ਸੰਗਤਾਂ ਨੂੰ ਜਪਾਉਣਾ ਹੈ। ਇਹ ਉਪਦੇਸ਼ ਲੈ ਕੇ ਗੁਰੂ ਅਰਜਨ ਦੇਵ ਜੀ ਆਪਣੇ ਤਾਏ ਨਾਲ ਲਾਹੌਰ ਪੁੱਜ ਗਏ। ਵਿਆਹ ਦੀਆਂ ਰੀਤਾਂ ਰਸਮਾਂ ਤੋਂ ਪਿੱਛੋਂ ਆਪ ਜੀ ਨੇ ਗੁਰੂ ਪਿਤਾ ਦੀ ਆਗਿਆ ਮੰਨ ਕੇ ਸੰਗਤਾਂ ਵਿੱਚ ਗੁਰਸਿੱਖੀ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਪਰ ਇਹ ਸਭ ਕੁਝ ਕਰਦਿਆਂ ਆਪ ਦੀ ਸੁਰਤੀ ਗੁਰੂ ਪਿਤਾ ਦੇ ਚਰਨਾਂ ਵਿੱਚ ਲੱਗੀ ਰਹਿੰਦੀ, ਤਾਂਘ ਵਿੱਚ ਤੜਫਦੇ ਕਿ ਕਿਵੇਂ ਕੋਈ ਸੰਦੇਸ਼ਾ ਆਵੇ ਅਤੇ ਆਪ ਗੁਰੂ ਦਰਬਾਰ ਪੁੱਜ ਕੇ ਦਰਸ਼ਨ ਕਰਨ ਅਤੇ ਮਨ ਨੂੰ ਸ਼ਾਂਤੀ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।